ਸੂਬੇ 'ਚ ਝੋਨੇ ਦੀ ਲਵਾਈ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ। ਪੰਜਾਬ ਵਿੱਚ ਝੋਨੇ ਅਤੇ ਬਾਸਮਤੀ ਹੇਠਾਂ ਇਸ ਵਾਰ 40% ਰਕਬੇ ਦੀ ਜਿਹੜੀ ਵਾਧਾ ਹੋਇਆ। ਜੇਕਰ ਅਸੀਂ ਗੱਲ ਕਰੀਏ ਤਾਂ ਝੋਨੇ ਦੀ ਲਵਾਈ ਵਾਸਤੇ ਜਿੱਥੇ ਵੱਡੀ ਗਿਣਤੀ ਵਿੱਚ ਪ੍ਰਵਾਸੀ ਮਜ਼ਦੂਰ ਆਉਂਦੇ ਨੇ, ਉਸੇ ਤਰ੍ਹਾਂ ਜਿਹੜੇ ਪੰਜਾਬ ਦੇ ਖੇਤ ਮਜ਼ਦੂਰ ਨੇ ਉਹਨਾਂ ਵੱਲੋਂ ਵੀ ਝੋਨੇ ਦੀ ਲਵਾਈ ਕੀਤੀ ਜਾਂਦੀ ਆ। ਪਰ ਇਸ ਦੇ ਨਾਲ ਨਾਲ ਜਿਹੜੀਆਂ ਪੇਂਡੂ ਔਰਤਾਂ ਨੇ, ਖੇਤ ਮਜ਼ਦੂਰ ਔਰਤਾਂ ਨੇ, ਪਰਿਵਾਰ ਦੇ ਨਾਲ ਉਹ ਵੀ ਝੋਨੇ ਦੀ ਲਵਾਈ ਵਿੱਚ ਵੱਡਾ ਹਿੱਸਾ ਪਾ ਰਹੀਆਂ ਨੇ। ਜੇਕਰ ਅਸੀਂ ਗੱਲ ਕਰੀਏ, ਬੇਸ਼ੱਕ ਪਹਿਲਾਂ ਭਾਵੇਂ ਨਰਮੇ ਦੀ ਚੁਗਾਈ ਹੁੰਦੀ ਸੀ, ਉਸ ਵਿੱਚ ਇਹਨਾਂ ਮਜ਼ਦੂਰ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਸੀ। ਜੇਕਰ ਇਸ ਵੇਲੇ ਪੰਜਾਬ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋਏ, ਉਸ ਨੂੰ ਜੇਕਰ ਝੋਨਾ ਲੱਗ ਰਿਹਾ ਤਾਂ ਉਸ ਵਿੱਚ ਮਹਿਲਾਵਾਂ ਵੱਲੋਂ, ਖੇਤ ਮਜ਼ਦੂਰ ਔਰਤਾਂ ਵੱਲੋਂ ਪਰਿਵਾਰਾਂ ਦੇ ਨਾਲ ਬਹੁਤ ਵੱਡਾ ਸਾਥ ਦਿੱਤਾ ਜਾਂਦਾ ਹੈ। ਜਿੱਥੇ ਉਹਨਾਂ ਵੱਲੋਂ ਆਪਣਾ ਘਰ-ਬਾਰ ਸੰਭਾਲਿਆ ਜਾਂਦਾ, ਉੱਥੇ ਕਮਾਈ ਵੀ ਜਿਹੜੀ ਆ ਕੀਤੀ ਜਾਂਦੀ ਆ। ਇਸੇ ਤਰ੍ਹਾਂ ਤੁਸੀਂ ਦੇਖ ਰਹੇ ਹੋਗੇ ਕਿ ਮਹਿਲਾਵਾਂ ਜਿਹੜੀਆਂ ਨੇ ਖੇਤ ਦੇ ਵਿੱਚ ਪਰਿਵਾਰ ਦੇ ਨਾਲ ਜਿਹੜਾ ਝੋਨਾ ਦੀ ਲਵਾਈ ਦੇ ਵਿੱਚ ਰੁੱਝੀਆਂ ਹੋਈਆਂ ਨੇ। ਅਸੀਂ ਇਹਨਾਂ ਨਾਲ ਗੱਲਬਾਤ ਜ਼ਰੂਰ ਕਰਨੀ ਚਾਹਾਂਗੇ। ਕੀ ਨਾਮ ਹੈ ਤੁਹਾਡਾ ਤੇ ਤੁਸੀਂ ਪੜ੍ਹੇ ਲਿਖੇ ਹੋ?
ਹਾਂਜੀ, ਮੇਰਾ ਨਾਮ ਗੋਗਾ ਬਾਈ ਹੈ, ਪਿੰਡ ਇਸਲਾਮ ਵਾਲੇ ਤੋਂ ਬੋਲ ਰਹੇ ਹਾਂ ਅਤੇ ਮੈਂ BCA ਕੀਤੀ ਹੋਈ ਹੈ, ਗ੍ਰੈਜੂਏਸ਼ਨ, ਅਤੇ ਬੇਰੁਜ਼ਗਾਰੀ ਵਧਣ ਕਾਰਨ ਸਾਨੂੰ ਨੌਕਰੀ ਦੀ ਬਹੁਤ ਮਤਲਬ।
ਨੌਕਰੀ ਨਾ ਮਿਲਣ ਕਾਰਨ ਤੁਸੀਂ ਇਹ ਝੋਨਾ ਲਾ ਰਹੇ ਹੋ।
ਹਾਂਜੀ।
ਜੇ ਅਸੀਂ ਗੱਲ ਕਰੀਏ, ਝੋਨਾ ਕਿੰਨੇ ਸਾਲਾਂ ਤੋਂ ਤੁਸੀਂ ਇਸੇ ਤਰ੍ਹਾਂ ਪਰਿਵਾਰ ਦੇ ਨਾਲ ਲਗਾ ਰਹੇ ਹੋ? ਪਰਿਵਾਰ ਦੇ ਨਾਲ ਜਿਹੜਾ ਇੱਕ ਕਮਾਈ ਦਾ ਜ਼ਰੂਰ ਆਪਾਂ ਕਹਿ ਲਈਏ ਇੱਕ ਜ਼ਰੀਆ ਵੀ ਤੁਸੀਂ ਬਣੇ ਹੋਏ ਹੋ।
ਸਾਨੂੰ ਬਹੁਤ ਸਾਲ ਹੋ ਗਏ, ਵੈਸੇ 15-16 ਸਾਲ ਹੋ ਗਏ ਝੋਨੇ ਲਾਉਂਦੇ ਨੂੰ। ਵੈਸੇ ਅਸੀਂ ਹੁਣ ਮਤਲਬ ਬੇਰੁਜ਼ਗਾਰੀ ਕਾਰਨ, ਨੌਕਰੀ ਨਾ ਮਿਲਣ ਕਾਰਨ ਸਾਨੂੰ ਝੋਨਾ ਲਾਉਣਾ ਪੈ ਰਿਹਾ ਜੀ।
ਇਹ ਦੱਸ ਰਹੇ ਨੇ ਕਿ BCA ਕੀਤੀ ਹੋਈ ਆ, ਪਰ ਕਿਤੇ ਨਾ ਕਿਤੇ ਕੰਮ ਜਿਹੜਾ ਹੈਗਾ ਨੌਕਰੀ ਨਹੀਂ ਮਿਲੀ, ਜਿਸ ਕਰਕੇ ਉਹਨਾਂ ਨੂੰ ਇਹ ਮਜ਼ਬੂਰੀ ਵਾਲਾ ਕੰਮ ਵੀ ਉਹ ਸਮਝ ਰਹੇ ਆ। ਤੁਸੀਂ ਇਸ ਨੂੰ ਮਜਬੂਰੀ ਸਮਝਦੇ ਹੋ ਜਾਂ ਇੱਕ ਕੰਮ ਦੇ ਤੌਰ ਤੇ ਵੀ ਲੈਂਦੇ ਹੋ?
ਅਸੀਂ ਇਸ ਨੂੰ ਮਜਬੂਰੀ ਸਮਝਦੇ ਹਾਂ, ਕਿਉਂਕਿ ਘਰ ਦੇ ਵਿੱਚ ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਅਤੇ ਜੋ ਮਤਲਬ ਕੋਈ ਕਰਨ ਵਾਸਤੇ ਜੋ ਅਸੀਂ ਕੰਮ ਕਰਾਂਗੇ ਤਾਂ ਫਿਰ ਹੀ ਅਸੀਂ ਰੋਟੀ ਖਾ ਸਕਾਂਗੇ। ਜੇ ਕੰਮ ਨਾ ਕਰਾਂਗੇ ਤਾਂ ਫਿਰ ਪੈਸਾ ਕਿੱਥੋਂ ਆਊਗਾ ਜੀ?
ਗਰਮੀ ਦਾ ਬਹੁਤ ਜ਼ਿਆਦਾ ਸੀਜ਼ਨ ਆ, ਇਹ ਅਜਿਹੀ ਗਰਮੀ ਦੇ ਵਿੱਚ ਕੰਮ ਕਰਨ ਦੇ ਵਿੱਚ ਕੋਈ ਮੁਸ਼ਕਲ?
ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਪਰ ਸਾਨੂੰ ਗਰਮੀ ਦੇ ਵਿੱਚ ਹੀ ਝੋਨਾ ਲਾਉਣਾ ਪੈ ਰਿਹਾ ਮਜਬੂਰੀ ਕਾਰਨ।
ਤੁਸੀਂ ਵੀ ਪੜ੍ਹੇ ਲਿਖੇ ਹੋ?
ਹਾਂਜੀ ਸਰ ਜੀ, ਅਸੀਂ ਵੀ ਸਟੱਡੀ ਕੀਤੀ ਹੋਈ ਹੈ ਜੀ। ਮੈਂ BA graduation ਮੇਰੀ ਚੱਲ ਰਹੀ ਹੈ ਜੀ, ਸੈਕਿੰਡ ਈਅਰ।
ਤੁਸੀਂ ਪੜ੍ਹ ਰਹੇ ਹੋ, BA ਕਰ ਰਹੇ ਹੋ?
ਹਾਂਜੀ।
ਤੁਸੀਂ ਇਹ ਜਿਹੜਾ ਕੰਮ ਕਰ ਰਹੇ ਹੋ, ਜੇਕਰ ਇਸ ਕੰਮ ਦੀ ਗੱਲ ਕਰੀਏ ਤਾਂ ਜੇਕਰ ਗਰਮੀ ਦੇ ਵਿੱਚ ਬਹੁਤ ਔਖਾ ਹੈ ਗਰਮ ਪਾਣੀ ਦੇ ਵਿੱਚ ਖੜ੍ਹ ਕੇ ਲਗਾਉਣਾ, ਕਿਤੇ ਨਾ ਕਿਤੇ ਤੁਸੀਂ ਸਮਝਦੇ ਹੋ ਕਿ ਇਹ ਜਿਹੜਾ ਘਰ ਦੇ ਕੰਮ ਨਾਲੋਂ ਇਹ ਕੰਮ ਔਖਾ ਹੈ ਤੇ ਇਸ ਕੰਮ ਨੂੰ ਇੱਕ ਚੁਣੌਤੀ ਮੰਨਦੇ ਹੋ?
ਹਾਂਜੀ ਸਰ ਜੀ, ਆਰਥਿਕ ਪ੍ਰੋਬਲਮ ਕਰਕੇ ਸਾਨੂੰ ਇਹ ਮਜਬੂਰੀ ਦਾ ਫਾਇਦਾ ਸਰ ਜੀ ਚੁੱਕਣਾ ਪੈਂਦਾ ਜੀ।
ਵੀ ਜਿਹੜਾ ਆਮ ਤੌਰ ਤੇ ਘਰ ਦਾ ਕੰਮ ਵੀ ਨਾਲ ਜਾ ਕੇ ਕਰਦੇ ਹੋ?
ਹਾਂਜੀ ਸਰ ਜੀ, ਕਰਦੇ ਹਾਂ ਜੀ।
ਕਿੰਨੇ ਵਜੇ ਤੁਸੀਂ ਆਉਂਦੇ ਹੋ ਔਰ ਕਿੰਨੇ ਵਜੇ ਚਲੇ ਜਾਂਦੇ ਹੋ?
ਅਸੀਂ ਤਕਰੀਬਨ ਸਵੇਰੇ 6 ਵਜੇ ਆ ਜਾਂਦੇ ਹਾਂ ਜੀ, ਸ਼ਾਮ ਤਕਰੀਬਨ 7:30 ਘਰੇ ਚਲੇ ਜਾਂਦੇ ਹਾਂ।
6 ਵਜੇ ਤੋਂ ਲੈ ਕੇ ਤੁਸੀਂ 7:30, ਜੇ ਕਹਿ ਲਈਏ ਕਿ 12-13 ਘੰਟੇ ਲਗਾਤਾਰ ਕੰਮ ਕਰਦੇ ਹੋ। ਇੱਕ ਮਜ਼ਦੂਰ ਮਹਿਲਾਵਾਂ ਜਿਹੜੀਆਂ ਨੇ ਉਹ ਲਗਾਤਾਰ 12-13 ਘੰਟੇ ਕੰਮ ਕਰਦੀਆਂ ਨੇ, ਜਦ ਕਿ ਆਮ ਕਹਿ ਸਕਦੇ ਹਾਂ ਜਿਹੜੀ ਇਸ ਤੋਂ ਕਮਾਈ ਹੁੰਦੀ ਹੈ ਉਸ ਤੋਂ ਸੰਤੁਸ਼ਟ ਹੁੰਦੇ ਹੋ?
ਹਾਂਜੀ। ਕੁਛ ਕੁ ਮਹੀਨਿਆਂ ਲਈ ਸਾਡੀ ਜਿਹੜੀ ਆਪਣੀ ਆਰਥਿਕ ਪ੍ਰੋਬਲਮ ਨੂੰ ਅਸੀਂ ਆਪਣੀ ਸੰਤੁਸ਼ਟ ਕਰ ਲੈਂਦੇ ਹਾਂ, ਪਰ ਬਾਅਦ 'ਚ ਉਹੀ ਮਜਬੂਰੀਆਂ ਖਾਤਰ ਸਾਨੂੰ ਹੋਰ ਵੀ ਕੋਈ ਹੋਰ ਕੰਮ ਵੀ ਐਸੇ ਕਰਨੇ ਪੈਂਦੇ ਆ। ਸਿਰਫ ਝੋਨਾ ਹੀ ਨਹੀਂ, ਅਸੀਂ ਹਰ ਇੱਕ ਕਮਾਈ ਆਪਣੇ ਤਨ ਮਨ ਨਾਲ ਆਪਣੀ ਆਰਥਿਕ ਮਜਬੂਰੀ ਕਾਰਨ ਕਰਦੇ ਹਾਂ।
ਤੁਸੀਂ ਹਰ ਸਾਲ ਇਹ ਝੋਨਾ ਲਵਾਈ ਦਾ ਕੰਮ ਕਰਦੇ ਹੋ, ਕਿੰਨੇ ਵਜੇ ਆਉਂਦੇ ਹੋ, ਕਿੰਨੇ ਵਜੇ ਜਾਂਦੇ ਹੋ, ਕੋਈ ਪ੍ਰੋਬਲਮ ਮੁਸ਼ਕਲ ਤਾਂ ਨਹੀਂ ਆਉਂਦੀ?
ਪ੍ਰੋਬਲਮ ਹੈਗੀ ਹੈ ਜੀ। 3 ਵਜੇ ਉੱਠ ਖੜ੍ਹਦੇ ਹਾਂ ਜੀ। 3 ਵਜੇ ਉੱਠ ਖੜ੍ਹਦੇ ਹਾਂ, ਘਰ ਦਾ ਕੰਮ ਕਰਦੇ ਹਾਂ, ਰੋਟੀ ਟੁੱਕ ਕਰਦੇ ਹਾਂ, ਬੱਚਿਆਂ ਦਾ ਦੇਖਭਾਲ ਕਰਕੇ ਸਕੂਲ ਵੀ ਭੇਜਣਾ ਹੁੰਦਾ। ਹੁਣ ਵੀ ਅੱਗੇ ਤਾਂ ਛੁੱਟੀਆਂ ਸੀ ਵੀ ਸਕੂਲ ਦੀਆਂ, ਹੁਣ ਵੀ ਸਕੂਲ ਸਟਾਰਟ ਹੋ ਜਾਣਗੇ। ਪਹਿਲਾਂ ਤਾਂ ਕੋਈ ਥੋੜ੍ਹੀ ਜਿਹੀ ਬੱਚਿਆਂ ਦੀ ਦਿੱਕਤ ਨਹੀਂ ਸੀਗੀ, ਹੁਣ ਬਣ ਜੂਗੀ। ਫਿਰ ਬਾਹਰ ਤਾਂ ਮਿਹਨਤ ਦਾ ਵੀ ਫਿਕਰ ਹੈ ਅਤੇ ਸਾਨੂੰ ਬਹੁਤ ਸਾਲ ਹੀ ਹੋ ਗਏ ਵੀ ਝੋਨਾ ਲਾਉਂਦੇ ਨੂੰ। ਚਾਰ ਬੱਚੇ ਹਾਂ, ਚਾਰ ਗੁੱਡੀਆਂ, ਇੱਕ ਪੁੱਤ ਹੈ ਮੇਰਾ। ਵੀ ਬੱਚੇ ਤਾਂ ਵੱਡੇ ਪੁੱਤ ਦਾ 12ਵੀਂ ਕਰਾਈ ਕਲਾਸ ਅਤੇ ਚਾਰ ਗੁੱਡੀਆਂ ਆਪਣੀਆਂ, ਦੋ ਤਿੰਨ ਗੁੱਡੀਆਂ ਆਪਣੀਆਂ, ਇੱਕ ਵੱਡੀ ਗੁੱਡੀ ਡਿਗਰੀ ਕਰਕੇ ਹਜੇ ਝੋਨਾ ਲਾਉਂਦੀ ਹੈ। ਦੋ ਗੁੱਡੀਆਂ ਉਹ ਵੀ ਝੋਨਾ ਮਿਹਨਤ ਕਰਕੇ ਆਪਦੀ ਪੜ੍ਹਾਈ BA ਕਰੀ ਜਾਂਦੀਆਂ। ਕੋਈ ਉਹਨਾਂ ਨੂੰ ਜੋਬ ਦਾ ਹਜੇ ਨਹੀਂ ਮਿਲਿਆ। ਪੇਪਰ ਭਰ ਦਿੰਦੀਆਂ, ਕੋਈ ਪੇਪਰ ਦਾ ਆਉਂਦਾ ਨਹੀਂ ਗਾ, ਕੋਈ ਵੀ ਰਿਜ਼ਲਟ ਨਹੀਂ ਆਇਆ ਹਜੇ ਤੱਕ। ਬਹੁਤ ਵੀ ਇਹਨਾਂ ਦੀ ਹੋ ਗਈ ਹੈ ਵੀ 21 21, 22 22, 23 23 ਸਾਲਾਂ ਦੇ ਬੱਚੇ ਹੋ ਗਏ ਆ, ਕੋਈ ਇਹਨਾਂ ਦਾ ਪੇਪਰ ਨਹੀਂ ਆਇਆ। ਰਿਜ਼ਲਟ ਬਣ ਕੇ ਉੱਤੋਂ ਕਰਕੇ ਵੀ ਤੁਹਾਡਾ ਰਿਜ਼ਲਟ ਆ ਗਿਆ, ਨੌਕਰੀ ਬਾਹਰੋਂ ਆ ਗਿਆ। ਬਸ ਭਰ ਦਿੰਦੇ ਆ ਪੈਸੇ ਲਾ ਕੇ ਵਿਚਾਰੇ ਬੱਚੇ ਆਪਦੀ ਮਿਹਨਤ ਕਰਕੇ ਫੇਲ ਹੋ ਜਾਂਦੇ ਆ ਜੀ। ਅਤੇ ਮਾਤਾ ਪਿਤਾ ਵੀ ਆਪਦਾ ਨਾਲ ਹੀ ਇਹਨਾਂ ਦੇ ਕਰਕੇ ਕਮਾਈ ਮਿਹਨਤ ਇਹਨਾਂ ਦੇ ਲਾਈ ਜਾਂਦੇ ਆ। ਕੋਈ ਘਰ ਬਾਹਰ 'ਚ ਅੱਗੇ ਹੋ ਕੇ ਸਾਡਾ ਕੰਮ ਕੋਈ ਵੀ ਨਹੀਂ ਅਸੀਂ ਕਰ ਰਿਹਾ। ਹਜੇ ਵੀ ਇਹਨਾਂ ਬੱਚਿਆਂ ਦੀ ਦੇਖਭਾਲ ਕਰਦੇ ਕਰਦੇ ਇਹ ਤੱਕ ਪਹੁੰਚ ਗਏ ਮੰਜ਼ਿਲ, ਹਜੇ ਉਸੇ ਤੱਕ ਤੇ ਹੈ ਤੁਰੇ ਆਉਂਦੇ ਹਾਂ ਜੀ। ਜਿੰਨੇ ਤੱਕ ਵੀ ਪਹਿਲਾਂ ਤੋਂ ਵੀ ਅਸੀਂ ਮਿਹਨਤ ਕਰਦੇ ਆਉਂਦੇ, ਉਵੇਂ ਉਵੇਂ ਸਾਡੀ ਮਿਹਨਤ ਹਜੇ ਤੱਕ ਤੁਰੀ ਆਉਂਦੀ ਆ। ਕੋਈ ਮਿਹਨਤ ਦਾ ਪੱਲੇ ਸਾਡੇ ਕੁਛ ਵੀ ਨਹੀਂ ਪਿਆ ਜੀ। ਉਹੀ ਦਿਹਾੜੀ ਹੈ, ਉਹੀ ਸਾਰਾ ਕੁਛ ਹੀ ਹੈ ਜੀ। ਕੋਈ ਸਾਨੂੰ ਮੁੱਲ ਨਹੀਂ ਪਿਆ ਇਸ ਮਿਹਨਤ ਦਾ।
ਤੁਸੀਂ ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਚਲੇ ਜਾਂਦੇ ਹੋ?
ਅਸੀਂ ਆਉਂਦੇ ਹਾਂ 3 ਵਜੇ ਤੇ ਸਟਾਰਟ ਉੱਠ ਖੜ੍ਹਦੇ ਹਾਂ, ਆਉਂਦੇ ਹਾਂ ਅਸੀਂ 5:30 ਕਦੇ 6 ਵਜੇ ਵੀ ਆ ਸਕਦੇ ਹਾਂ ਅਸੀਂ। ਅਤੇ ਆ ਕੇ ਇੱਥੇ ਅਸੀਂ ਵੀ ਤੜਕੇ ਤੱਕ ਤੋਂ ਲੈ ਕੇ ਝੋਨਾ ਅਸੀਂ ਆਥਣ ਤੱਕ 6:30 ਵਜੇ ਤੱਕ ਝੋਨਾ ਲਾਉਂਦੇ ਹਾਂ, ਫਿਰ 7 ਵਜੇ ਅਸੀਂ ਘਰੇ ਵਾਪਸ ਮੁੜ ਜਾਂਦੇ।
ਜੇ ਆਪਾਂ ਕਹਿ ਲਈਏ ਕਿ ਝੋਨਾ ਲਾਉਣਾ ਔਰਤ ਵਾਸਤੇ ਸੌਖਾ ਹੈ ਜਾਂ ਔਖਾ ਹੈ?
ਬਹੁਤ ਔਖਾ ਹੈ ਜੀ। ਹਾਂ, ਬਹੁਤ ਔਖਾ, ਝੋਨਾ ਵੀ ਲਾਉਣਾ ਬਹੁਤ ਔਖਾ।
ਅਨਪੜ੍ਹ।
ਕਿਸ ਤਰ੍ਹਾਂ ਵੀ ਕੀ ਮੁਸ਼ਕਲ ਆਉਂਦੀ ਹੈ ਜੇ?
ਮੁਸ਼ਕਲ ਕੀ ਆਉਣੀ ਹੈ, ਸਾਰਾ ਦਿਨ ਪਾਣੀ 'ਚ ਬਹਿ ਕੇ ਤੁਰਨਾ ਬਹੁਤ ਔਖਾ ਹੈ ਜੀ। ਪਾਣੀ 'ਚ ਤੁਰਨਾ ਹੀ ਬੜਾ ਔਖਾ ਹੈ। ਹੁਣ ਇੱਕ ਗੱਲ ਹੈ, ਕੋਈ ਮੈਂ 30 35 40 ਸਾਲਾਂ ਦੀ, 40 ਸਾਲਾਂ ਦੀ, 50 ਸਾਲਾਂ ਦੀ ਔਰਤ ਹੋ ਗਈ ਤੇ ਪਾਣੀ 'ਚ ਬਹਿ ਕੇ ਤੁਰਨਾ, ਝੋਨਾ ਲਾਉਣਾ, ਚਿੱਕੜ 'ਚ ਰੋਤ ਚੱਕ ਕੇ ਲਿਜਾਣੀ, ਬਹੁਤ ਦਿੱਕਤ ਆਉਂਦੀ ਹੈ ਜੀ।
ਪਾਣੀ ਗਰਮ ਹੋ ਜੀ?
ਹੈਂ?
ਪਾਣੀ ਗਰਮ ਹੁੰਦਾ ਹੈ?
ਹਾਂਜੀ, ਪਾਣੀ ਬਹੁਤ ਗਰਮ ਹੁੰਦਾ ਹੈ, ਪਾਣੀ ਵੀ ਬਹੁਤ ਗਰਮ ਹੁੰਦਾ ਹੈ। ਤੇ ਉੱਤੋਂ
ਚਮੜੀ ਦਾ, ਆਮ ਚਮੜੀ ਦਾ ਕਹਿ ਦਿੰਦੇ ਆ ਵੀ ਚਮੜੀ ਤੇ ਵੀ ਕੋਈ?
ਹਾਂ, ਚਮੜੀ ਤੇ ਵੀ ਸਾਰੀ ਵੀ ਉੱਤੇ ਸੇਕਾ ਪੈਂਦਾ, ਥੱਲੋਂ ਪਾਣੀ ਦੀ ਪੜਾਸ ਪੈਂਦੀ ਹੈ। ਹਾਂ, ਪੈਰ ਵੀ ਖਰਾਬ ਹੋ ਜਾਂਦੇ ਆ, ਹੱਥ ਵੀ ਖਰਾਬ ਹੋ ਜਾਂਦੇ ਆ। ਹਾਂਜੀ, ਫਿਰ ਵੀ ਰਹੇ ਹੁਣ ਅਸੀਂ ਤਾਂ ਢਿੱਡ ਭਾਰੇ ਕਰਨਾ ਪੈਂਦਾ ਸਾਨੂੰ, ਕੋਈ ਵੀ ਹੱਲ ਹੈ ਨੀਗਾ। ਕੋਈ ਸਰਕਾਰ ਸਾਡਾ ਕੰਮ ਕੁਛ ਵੀ ਨਹੀਂ ਕਰਦੀ।
ਤੁਹਾਡੇ ਖੇਤ ਵਿੱਚ ਮਹਿਲਾਵਾਂ ਮਜ਼ਦੂਰ ਜਿਹੜੀਆਂ ਨੇ ਉਹ ਇਸ ਵੇਲੇ ਝੋਨਾ ਲਗਾ ਰਹੀਆਂ, ਤੁਹਾਨੂੰ ਕੀ ਲੱਗਦਾ ਕਿ ਮਹਿਲਾਵਾਂ ਦੇ ਖੇਤ ਵਿੱਚ ਕੰਮ ਕਰਨਾ ਠੀਕ ਹੈ?
ਹਾਂਜੀ, ਬਿਲਕੁਲ ਠੀਕ ਹੈ ਜੀ। ਜੇਕਰ ਮਹਿਲਾਵਾਂ ਨਾ ਹੋਣ, ਸਾਡਾ ਝੋਨੇ ਦਾ ਲੱਗਣਾ ਬਹੁਤ ਔਖਾ ਹੈ ਜੀ। ਅਤੇ ਇਹ ਪੂਰਾ ਸਾਥ ਨਿਭਾ ਰਹੀਆਂ ਨੇ, ਮਤਲਬ ਕਿ ਘਰ ਦਾ ਕੰਮ ਵੀ ਕਰਦੀਆਂ ਨੇ, ਫਿਰ ਝੋਨੇ ਦਾ ਕੰਮ ਵੀ ਕਰਦੀਆਂ ਨੇ ਜੀ। ਅਤੇ ਜੇਕਰ ਇਹ ਨਾ ਹੋਣ, ਸਾਡਾ ਝੋਨਾ ਨਹੀਂ ਲੱਗ ਸਕਦਾ ਜੀ। ਔਰਤ ਦੀ ਬਹੁਤ ਜ਼ਰੂਰਤ ਇੱਥੇ ਹੈਗੀ ਹੈ, ਬਹੁਤ ਸਾਥ ਨਿਭਾ ਰਹੀ ਝੋਨੇ। ਮਹਿਲਾਵਾਂ ਹੀ ਘਾਟ ਨੂੰ ਪੂਰਾ ਕਰ ਰਹੀਆਂ ਨੇ ਜੀ। ਹੋਰ ਜੋ ਹੈਗੇ ਨੇ ਆਦਮੀ, ਉਹਨਾਂ ਕੋਲ ਤਾਂ ਘਾਟ ਨਹੀਂ ਪੂਰੀ ਹੋ ਸਕਦੀ।
ਇਹ ਕਿਸਾਨ ਸਨ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਔਰ ਜਿਨ੍ਹਾਂ ਦਾ ਕਹਿਣਾ ਕਿ ਜੇਕਰ ਮਜ਼ਦੂਰ ਮਹਿਲਾਵਾਂ ਨਾ ਹੋਣ ਤਾਂ ਹੋ ਸਕਦਾ ਕਿ ਉਹਨਾਂ ਦਾ ਜਿਹੜਾ ਖੇਤੀ ਦੇ ਜੋ ਵੀ ਕੰਮ ਧੰਦੇ ਆ ਉਹ ਪੂਰੇ ਨਾ ਹੋ ਸਕਣ। ਉਹਨਾਂ ਨੂੰ ਇੱਕ ਮਹਿਲਾ ਮਜ਼ਦੂਰਾਂ ਦਾ ਵੀ ਬਹੁਤ ਵੱਡਾ ਜਿਹੜਾ ਯੋਗਦਾਨ ਦਿਸ ਰਿਹਾ ਔਰ ਉਹ ਸਮਝਦੇ ਆ ਕਿ ਜਿੰਨੀ ਵੀ ਦੇਸ਼ ਦੀ ਤਰੱਕੀ ਹੁੰਦੀ ਆ ਜਾਂ ਖੇਤੀ ਦਾ ਕਿਤੇ ਨਾ ਕਿਤੇ ਖੇਤੀ ਨੂੰ ਹੁਲਾਰਾ ਮਿਲਦਾ ਤਾਂ ਉਸ ਦੇ ਵਿੱਚ ਮਹਿਲਾਵਾਂ ਮਜ਼ਦੂਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਬੇਸ਼ੱਕ ਅਸੀਂ ਭਾਵੇਂ ਮਹਿਲਾਵਾਂ ਮਜ਼ਦੂਰਾਂ ਨਾਲ ਗੱਲ ਕੀਤੀ, ਉਹ ਆਪਣੀ ਕਿਤੇ ਨਾ ਕਿਤੇ ਇਸ ਕਮਜ਼ੋਰੀ ਨੂੰ ਜਾਂ ਮਜਬੂਰੀ ਦੱਸ ਰਹੇ ਆ ਔਰ ਆਰਥਿਕਤਾ ਦੇ ਨਾਲ ਜੋੜ ਰਹੇ ਆ, ਪਰ ਦੂਜੇ ਪਾਸੇ ਦੂਸਰੇ ਵਰਗ ਨੂੰ ਇਸ ਗੱਲ ਦੀ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲਦੀ ਆ ਕਿ ਅਜਿਹਾ ਮਹਿਲਾਵਾਂ ਦਾ ਹੋਣ ਨਾਲ ਉਹਨਾਂ ਦੀ ਖੇਤੀ ਦੇ ਵਿੱਚ ਤਰੱਕੀ ਦੀ ਰਫ਼ਤਾਰ ਫੜਦੇ ਹਨ। ਫਾਜ਼ਿਲਕਾ ਤੋਂ Daily Post Punjab Haryana Himachal ਲਈ ਨਿਸ਼ਾਨ ਸਿੰਘ ਸੰਧੂ।